ਹਾਂਜੀ, ਸਾਰੇ ਹੀ ਕਬੂਤਰਬਾਜ਼ ਭਰਾ ਜਿਹੜੇ ਫੌਜੀ ਧਮੋਟ ਕਲੱਬ ਚੈਨਲ ਦੇ ਨਾਲ ਜੁੜੇ ਹੋਏ ਨੇ, ਤੁਹਾਡਾ ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਨਵੇਂ ਕਬੂਤਰਬਾਜ਼ ਵੀਰ ਵੀਡੀਓ ਦੇਖ ਰਹੇ ਨੇ, ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਨੂੰ ਬੇਨਤੀ ਆ ਸਾਰੇ ਨਵੇਂ ਕਬੂਤਰਬਾਜ਼ ਭਰਾਵਾਂ ਨੂੰ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਨ ਦੋ ਹਜ਼ਾਰ ਪੱਚੀ ਦੇ ਵਿੱਚ ਆਪਾਂ ਜਿਹੜੇ ਕਬੂਤਰਬਾਜ਼ੀ ਦੇ ਹੋਰ ਵੀ ਪ੍ਰੋਜੈਕਟ ਸਿਰਫ ਤੇ ਸਿਰਫ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਹੀ ਮਿਲਦੇ ਨੇ, ਉਹਨਾਂ ਸਾਰਿਆਂ ਦੀ ਵੀਡੀਓ ਬਣਾ ਕੇ ਆਪਣੇ ਚੈਨਲ ਦੇ ਉੱਤੇ ਪਾਉਣ ਜਾ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਮੇਰੇ ਨਵੇਂ ਕਬੂਤਰਬਾਜ਼ ਭਰਾ ਚੈਨਲ ਨੂੰ, ਫੌਜੀ ਧਮੋਟ ਕਲੱਬ ਦੇ ਨਾਂ ਤੇ ਜਿਹੜਾ ਚੈਨਲ ਚੱਲ ਰਿਹਾ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸਾਰੇ ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਭਰਾ, ਕਿਉਂਕਿ ਜਿਹੜੇ ਪ੍ਰੋਜੈਕਟਾਂ ਦੀ ਹੁਣ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਅੱਜ ਤੱਕਰ ਕਿਸੇ ਨੇ ਇਹ ਤੁਹਾਨੂੰ ਪ੍ਰੋਜੈਕਟਾਂ ਬਾਰੇ ਨਾ ਤਾਂ ਕਿਸੇ ਨੇ ਦੱਸਿਆ, ਨਾ ਕਦੇ ਇਹਨਾਂ ਦੀ ਕਿਸੇ ਨੇ ਵੀਡੀਓ ਬਣਾ ਕੇ ਪਾਈ ਆ। ਜਿਹੜੇ ਪ੍ਰੋਜੈਕਟ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਆਪਣੇ ਚੈਨਲ ਦੇ ਉੱਤੇ ਪਾਉਣ ਜਾ ਰਹੇ ਹਾਂ, ਅੱਜ ਤੱਕਰ ਇਹਨਾਂ ਪ੍ਰੋਜੈਕਟਾਂ ਬਾਰੇ, ਇਹਨਾਂ ਦਵਾਈਆਂ ਬੂਟੀਆਂ ਬਾਰੇ ਕਿਸੇ ਨੇ ਤੁਹਾਨੂੰ ਨਾ ਦੱਸਿਆ, ਨਾ ਕਿਸੇ ਨੇ ਵੀਡੀਓ ਪਾਈ ਆ। ਜਿੰਨੀ ਕੁ ਮੈਨੂੰ ਬੁੱਧੀ ਮਾਲਕ ਨੇ ਸਮਰੱਥਾ ਬਖਸ਼ੀ ਆ, ਜਿੰਨਾ ਕੁ ਗਿਆਨ ਆ, ਮੈਂ ਇਹਨਾਂ ਪ੍ਰੋਜੈਕਟਾਂ ਬਾਰੇ ਤੁਹਾਡੇ ਨਾਲ ਜ਼ਰੂਰ ਸਾਂਝਾ ਕਰੂੰਗਾ। ਇਹ ਪ੍ਰੋਜੈਕਟ ਸਿਰਫ ਤੇ ਸਿਰਫ ਤੁਹਾਨੂੰ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਹੀ ਮਿਲਣੇ ਨੇ। ਵਰਸਲ ਲਾਗਾ ਦੇ ਪ੍ਰੋਜੈਕਟ ਤਾਂ ਹਰ ਇੱਕ ਦਿਖਾਈ ਜਾਂਦਾ, ਕੈਪਸੂਲ, ਕਾਲੀਆਂ ਗੋਲੀਆਂ, ਗਲੂਕੋਜ਼ ਵਰਸਲ ਲਾਗਾ ਕੰਪਨੀ ਦਾ। ਵਰਸਲ ਲਾਗਾ ਕੰਪਨੀ ਵੀ ਪੂਰਾ ਟੌਪ ਦੇ ਪ੍ਰੋਜੈਕਟ ਤਿਆਰ ਕਰਦੀ ਆ ਵਰਸਲ ਲਾਗਾ। ਪਰ ਜੇ ਆਪਾਂ ਸੱਜੇ ਖੱਬੇ ਨਿਗਾਹ ਮਾਰੀਏ, ਹੋਰ ਵੀ ਕਬੂਤਰਬਾਜ਼ੀ ਦੇ ਬਹੁਤ ਹੀ ਟੌਪ ਕਲਾਸ ਪ੍ਰੋਜੈਕਟ ਨੇ, ਜਿਹੜੇ ਨਾ ਤੁਹਾਨੂੰ ਅੱਜ ਤੱਕ ਕਿਸੇ ਨੇ ਦੱਸੇ ਨੇ, ਨਾ ਕਿਸੇ ਨੇ ਦੱਸਣੇ ਹੀ ਨੇ। ਮੇਰਾ ਭਰਾ, ਜਿੰਨੇ ਵੀ ਵਰਸਲ ਲਾਗਾ ਤੋਂ ਸੱਜੇ ਖੱਬੇ ਵੀ ਨਿਗਾਹ ਮਾਰ ਕੇ ਦੇਖੋ, ਬਾਹਰਲੀਆਂ ਕੰਟਰੀਆਂ ਦੇ ਵਿੱਚ ਆਲਾ ਦਰਜੇ ਦੇ ਪ੍ਰੋਜੈਕਟ ਮੌਜੂਦ ਨੇ। ਗਲੂਕੋਜ਼, ਰਿਕਵਰੀ ਵਾਲੀਆਂ ਗੋਲੀਆਂ, ਐਨਰਜੀ ਦੀਆਂ ਗੋਲੀਆਂ, ਹਰੀਆਂ ਬਿੱਠਾਂ ਤੋਂ ਦਵਾਈ, ਕਬੂਤਰ ਦਾ ਹਾਜ਼ਮਾ, ਲੀਵਰ ਦੇ ਵਿੱਚ ਇਨਫੈਕਸ਼ਨ ਹੈ ਉਹਦੀ ਉਹਦੀ ਦਵਾਈ, ਇਹ ਸਾਰੀਆਂ ਦਵਾਈਆਂ ਮੈਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਬਣਾ ਕੇ ਪਾਵਾਂਗਾ। ਜਿੰਨੇ ਵੀ ਕਬੂਤਰਬਾਜ਼ ਭਰਾਵਾਂ ਨੇ ਮਾਣ ਤੇ ਸਤਿਕਾਰ ਬਖਸ਼ਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਨਵੇਂ ਕਬੂਤਰਬਾਜ਼ ਵੀਰ ਜਿਹੜੇ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਵੀਰੇ ਜ਼ਰੂਰ ਕਰ ਦਿਓ ਮੇਰੇ ਭਰਾ। ਆਉਣ ਵਾਲੇ ਟਾਈਮ ਦੇ ਵਿੱਚ, ਹਜੇ ਤਾਂ ਸ਼ੁਰੂਆਤਾਂ ਨੇ, ਨਵੇਂ ਸਾਲ ਦੇ ਵਿੱਚ ਕੱਲੇ ਕੱਲੇ ਪ੍ਰੋਜੈਕਟ ਦੀ ਮੈਂ ਵੀਡੀਓ ਬਣਾ ਕੇ ਆਪਣੇ ਇਸ ਚੈਨਲ ਦੇ ਉੱਤੇ ਪਾਉਣ ਜਾ ਰਿਹਾ। ਬਸ ਤੁਸੀਂ ਭਰਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਸਾਰੇ ਨਵੇਂ ਕਬੂਤਰਬਾਜ਼ ਵੀਰ, ਕਿਉਂਕਿ ਜਿਹੜੇ ਪ੍ਰੋਜੈਕਟ ਦੀ ਮੈਂ ਵੀਡੀਓ ਪਾਉਣੀ ਆ ਸਮੇਂ ਸਿਰ ਟਾਈਮ ਦੇ ਨਾਲ ਉਹ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਹਾਨੂੰ ਉਸ ਬਾਰੇ ਜਾਣਕਾਰੀ ਮਿਲਦੀ ਰਹੇ। ਨਵੇਂ ਕਬੂਤਰਬਾਜ਼ ਭਰਾਵਾਂ ਲਈ ਮੈਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਮੇਰਾ ਵੀਰ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਮੇਰਾ ਭਰਾ ਦੁਬਾਰਾ ਤੋਂ ਕਰ ਦਿਓ, ਤੁਹਾਨੂੰ ਬੇਨਤੀ ਆ। ਚੈਨਲ ਦਾ ਨਾਮ ਹੈ ਜੀ ਫੌਜੀ ਧਮੋਟ ਕਲੱਬ ਦੇ ਨਾਂ ਦੇ ਉੱਤੇ ਚੈਨਲ ਬਣਿਆ ਹੋਇਆ। ਸਰਦਾਰ ਜੀਤ ਸਿੰਘ ਫੌਜੀ ਧਮੋਟ ਜੀ ਦੀ ਫੋਟੋ ਹੈ ਜਿਹੜੀ, ਉਹ ਆਪਾਂ ਲੋਗੋ ਲਾਇਆ ਹੋਇਆ। ਚੈਨਲ ਦਾ ਨਾਮ ਆ, ਦੁਬਾਰਾ ਤੋਂ ਮੈਂਸ਼ਨ ਕਰ ਦਿੰਦੇ ਆ, ਫੌਜੀ ਧਮੋਟ ਕਲੱਬ ਦੇ ਨਾਂ ਦੇ ਉੱਤੇ ਚੈਨਲ ਬਣਿਆ ਹੋਇਆ। ਆਪਣੇ ਚੈਨਲ ਦੇ ਉੱਤੇ ਸਿਰਫ ਤੁਹਾਨੂੰ ਕਬੂਤਰਬਾਜ਼ੀ ਦੇ ਰਿਲੇਟਡ ਹੀ ਦਵਾਈਆਂ ਬੂਟੀਆਂ ਦੀ ਜਾਣਕਾਰੀ ਦਿੱਤੀ ਜਾਊ। ਤੁਸੀਂ ਮੇਰੀ ਵੀਡੀਓ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ, ਆਪਣੀਆਂ ਧੀਆਂ, ਮਾਵਾਂ, ਭੈਣਾਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਹੋ। ਮੇਰੇ ਚੈਨਲ ਦੇ ਉੱਤੇ ਤੁਹਾਨੂੰ ਕੋਈ ਇੱਦਾਂ ਦੀ ਵੀਡੀਓ ਦੇਖਣ ਨੂੰ ਨਹੀਂ ਮਿਲੂਗੀ ਜਿਹੜੀ ਕਿ ਆਪਾਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਨਾ ਦੇਖ ਸਕੀਏ ਜਾਂ ਨਾ ਸੁਣ ਸਕੀਏ। ਸਿਰਫ ਤੇ ਸਿਰਫ ਤੁਹਾਨੂੰ ਕਬੂਤਰਬਾਜ਼ੀ ਦੇ ਰਿਲੇਟਡ ਹੀ ਵੀਡੀਓ ਦੇਖਣ ਨੂੰ ਮਿਲਣਗੀਆਂ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਵੀਰੇ ਜ਼ਰੂਰ ਕਰਿਓ ਸਾਰੇ ਭਰਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।